ਵੀ ਕਰ ਰਹੇ ਹੋ ਇਹ ਮੌਕਾ
ਹਾਂ ਬਾਈ, ਪੂਰਾ ਮਿਸ ਹੋ ਰਿਹਾ ਯਾਰ, ਕਿੱਥੇ ਅੱਜ ਉੱਥੇ ਹੋਣਾ ਸੀਗਾ ਨਾ, ਕਿੱਥੇ ਇੱਥੇ ਬੈਠੇ ਸੀ ਹਨਾ।
ਹੈਨਾ?
ਪਰ ਇਹ ਵੀ ਇੱਧਰ ਜ਼ਰੂਰੀ ਸੀਗਾ ਹਨਾ ਆਪਣਾ ਮੋਰਚੇ ਵਾਲਾ ਵੀ।
ਕਿਸ ਤਰ੍ਹਾਂ ਦੇਖਦੇ ਹੋ?
ਆਹ ਲਾਸਟ ਸੀਗਾ, ਬਸ ਆਏ ਆ ਵੀ ਬਾਹਰ ਨਿਬੜ ਜੇ, ਤਿੰਨ ਦਿਨਾਂ ਦਾ ਕੰਮ ਰਹਿ ਗਿਆ, ਉਸ ਤੋਂ ਬਾਅਦ ਤੇਰੇ ਕੋਲ ਹੀ ਆਉਣਾ ਸਿੱਧਾ।
ਹਾਂ, ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ।
ਕੀ ਬਾਤ ਹੈ ਬਾਈ, ਬੈਸਟ ਫਰੈਂਡ ਤੁਹਾਨੂੰ ਤੁਹਾਨੂੰ ਗੁੱਸਾ ਗੁੱਸਾ ਨਹੀਂ ਹੈਗਾ ਵੀ ਤੁਹਾਡਾ ਬੈਸਟ ਫਰੈਂਡ ਤੁਹਾਡੇ ਵਿਆਹ 'ਚ ਨਹੀਂ ਆਇਆ?
ਕੱਟ ਕੱਟ ਕੇ ਆ ਰਹੀ ਆ। ਵੀਰੇ ਗੁੱਸਾ ਕਾਹਦਾ, ਸਾਡਾ ਭਰਾ ਹੱਕ ਲਈ ਬੈਠਾ। ਮੈਂ ਤਾਂ ਆਪ ਕਹਿੰਦਾ ਮੇਰਾ ਤਿੰਨ ਦਿਨਾਂ ਦਾ ਕੰਮ ਰਹਿ ਗਿਆ ਵੀਰੇ, ਤਿੰਨ ਦਿਨਾਂ ਬਾਅਦ ਮੈਂ ਵੀ ਇਹਦੇ ਕੋਲੇ ਆ ਰਿਹਾ ਇੱਥੇ।
ਅੱਛਾ, ਤਿੰਨ ਦਿਨ ਬਾਅਦ ਤੁਸੀਂ ਵੀ ਆ ਜਾਓਗੇ ਵਿਆਹ ਕਰਾ ਕੇ।
ਹਾਂ ਵੀਰੇ, ਤਿੰਨ ਦਿਨਾਂ ਬਾਅਦ ਇੱਥੇ ਆ ਰਿਹਾ ਮੈਂ ਇਹਦੇ ਕੋਲੇ।
ਸੋ ਖਨੌਰੀ ਬਾਰਡਰ ਦੀ ਇੱਕ ਵਿਲੱਖਣੀ ਤਸਵੀਰ ਦਿਖਾਉਣ ਜਾ ਰਹੇ ਹਾਂ। ਆ ਬਾਈ ਸਾਡੇ ਨਾਲ ਮੌਜੂਦ ਹੈ, ਇਹ ਆਪਣੇ ਬੈਸਟ ਫਰੈਂਡ ਦਾ ਵਿਆਹ ਛੱਡ ਕੇ ਇੱਥੇ ਮੋਰਚੇ ਤੇ ਡਟੇ ਹੋਏ ਨੇ। ਬਾਈ ਜੀ, ਵਿਆਹ ਤੁਹਾਡੇ ਮਿੱਤਰ ਦਾ ਅੱਜ?
ਹਾਂਜੀ ਹਾਂ ਬਾਈ, ਹਾਂ ਹਾਂ, ਵੀਡੀਓ ਕਾਲ ਚੱਲੀ ਜਾਂਦੀ ਆ ਆਪਣੇ ਭਰਾ ਨੂੰ।
ਵੀਡੀਓ ਕਾਲ ਲਾ ਲਈ ਉਹਨੂੰ? ਕਿਆ ਬਾਤ ਹੈ। ਇਹ ਕੀ ਹੈ ਜੀ, ਡੀਜੇ ਚੱਲ ਰਿਹਾ ਸਿਸਟਮ?
ਹਾਂ, ਡੀਜੇ ਚੱਲ ਰਿਹਾ ਵੱਡੇ ਵੀਰ,
ਅੱਛਾ
ਆਪਣਾ ਭਰਾ ਸੀ ਇਹ।
ਠੀਕ, ਅੱਜ ਤੁਸੀਂ ਵੀ ਇੱਥੇ ਇੰਜੋਏ ਕਰਨਾ ਸੀ ਇਹਨਾਂ ਨਾਲ, ਪਰ ਤੁਸੀਂ ਮੋਰਚੇ ਡਟੇ ਹੋਏ ਹੋ।
ਹਾਂ ਬਾਈ, ਪੂਰਾ ਇੰਜੋਏ ਕਰਨਾ ਹੀ ਗੱਲ ਕਰਾਂ ਸਾਡੀ। ਹਾਂ, ਮੋਰਚੇ ਡਟੇ ਕਰਕੇ ਅਸੀਂ ਇੱਧਰ ਮਰਜੀਵਣਾ ਚ ਸੀਗੇ ਨਾ ਅੱਜ, ਇਸ ਕਰਕੇ ਅਸੀਂ ਉੱਥੇ ਵਿਆਹ ਤੇ ਪਹੁੰਚ ਨਹੀਂ ਸਕੇ।
ਅੱਛਾ ਜੀ, ਕਿਆ ਬਾਤ ਹੈ। ਤੁਸੀਂ ਦੇਖ ਸਕਦੇ ਹੋ ਜੀ, ਡੀਜੇ ਦਾ ਰੰਗਾ ਰੰਗ ਪ੍ਰੋਗਰਾਮ ਜਿਹੜਾ ਹੈਗਾ ਚੱਲ ਰਿਹਾ, ਪਰ ਬਾਈ ਇਹ ਇਹ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਇਵੈਂਟ ਛੱਡ ਕੇ ਇੱਥੇ ਮੋਰਚੇ ਡਟਿਆ ਹੋਇਆ ਹੈ।
ਹਾਂ
ਬੈਸਟ ਫਰੈਂਡ ਦੀ ਵਿਆਹ ਅੱਜ, ਦੇਖੋ ਡੀਜੇ ਚੱਲ ਰਿਹਾ। ਬਾਈ ਗੱਲ ਕਰੋਗੇ ਉਹਨਾਂ ਨਾਲ, ਮਿੱਤਰ ਨਾਲ?
ਹਾਂ, ਹੈਲੋ ਲੱਭੀ, ਉਹ ਖੜਕਾ ਜ਼ਿਆਦਾ ਹੋ ਰਿਹਾ ਨਾ ਡੀਜੇ ਕਰਕੇ।
ਹਾਂ ਹਾਂ ਬਾਈ, ਮਿਸ ਵੀ ਕਰ ਰਹੇ ਹੋ ਇਹ ਮੌਕਾ
ਹਾਂ ਬਾਈ, ਪੂਰਾ ਮਿਸ ਹੋ ਰਿਹਾ ਯਾਰ, ਕਿੱਥੇ ਅੱਜ ਉੱਥੇ ਹੋਣਾ ਸੀਗਾ ਨਾ, ਕਿੱਥੇ ਇੱਥੇ ਬੈਠੇ ਸੀ ਹਨਾ।
ਹੈਨਾ?
ਪਰ ਇਹ ਵੀ ਇੱਧਰ ਜ਼ਰੂਰੀ ਸੀਗਾ ਹਨਾ ਆਪਣਾ ਮੋਰਚੇ ਵਾਲਾ ਵੀ।
ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜਾ ਮੋਰਚਾ ਉਹ ਜਿੱਤ ਵੱਲ ਨੂੰ ਵੱਧ ਰਿਹਾ
ਹਾਂ ਬਾਈ, ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ, ਮੋਰਚਾ ਆਪਣਾ ਜਿੱਤ ਵੱਲ ਵੱਧ ਰਿਹਾ। ਆਪਾਂ ਕਹਿੰਦੇ ਵੱਧ ਤੋਂ ਵੱਧ ਹੁਣ ਆਪਣੇ ਜੋ ਵੀਰ ਘਰਾਂ 'ਚ ਬੈਠੇ ਆ, ਉਹਨਾਂ ਦਾ ਹੱਕ ਬਣਦਾ ਵੀ ਹੁਣ ਆਪਾਂ ਵੱਧ ਤੋਂ ਵੱਧ ਮੋਰਚੇ 'ਚ ਇਕੱਠੇ ਹੋਈਏ।
ਜੀ? ਹਾਂ, ਕਿਉਂਕਿ ਅਕਸਰ ਇੱਕ ਹੋ ਜਾਂਦਾ ਨਾ ਵੀ ਚਲੋ ਹੁਣ ਮੀਟਿੰਗ ਤਾਂ ਮਿਲੇ ਰਹੀ ਹੈ, ਸੱਦਾ ਆ ਗਿਆ ਵੀ ਹੁਣ ਹੁਣ ਕੀ ਲੋੜ ਆ ਜਾਣ ਦੀ।
ਆਪਾਂ ਮੋਰਚਾ ਵੀ ਹੁਣ ਆਪਾਂ ਕਹਿੰਦੇ ਵੀ ਵੱਧ ਤੋਂ ਵੱਧ ਆਪਣੇ ਸਾਰੇ ਸੱਜਣ ਮਿੱਤਰ ਇੱਥੇ ਪਹੁੰਚਣ, ਆਪਾਂ ਵੱਧ ਤੋਂ ਵੱਧ ਇਕੱਠ ਕਰੀਏ ਤਾਂ ਆਪਾਂ ਜਿਹੜਾ ਮੋਰਚਾ ਆਪਾਂ ਸਿਰੇ ਲਾਈਏ।
ਜੀ ਬਿਲਕੁਲ।
ਹਾਂਜੀ,
ਸੋ ਕਰੋ ਗੱਲ ਤੁਸੀਂ ਵੀਰ ਨਾਲ ਇੱਕ ਵਾਰੀ।
ਬੜਾ ਹੋਲਡ ਹੋ ਗਿਆ ਨਾ ਫੋਨ ਉਹਨਾਂ ਦਾ ਹੁਣ ਜੀ ਇੱਕ ਇੱਥੇ।
ਅੱਛਾ, ਉਹ ਡੀਜੇ 'ਚ ਮਸਤ ਨੇ ਉਹ ਤੁਹਾਡੇ ਦੋਸਤ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਕਿਆ ਬਾਤ ਹੈ,
ਹੈਲੋ, ਹਾਂ ਕੀ ਹਾਲ ਆ ਬਈ? ਹੈਲੋ,
ਬਹੁਤ ਸੋਹਣਾ।
ਉਹ ਕਿਵੇਂ ਹੋ?
ਠੀਕ ਹੈ ਠੀਕ ਹੈ,
ਕੀ ਮਾਹੌਲ ਆ ਵਿਆਹ ਦਾ?
ਮਾਹੌਲ ਤੂੰ ਰਹਿ ਗਿਆ।
ਚੱਲ ਕੋਈ ਨਹੀਂ, ਮੋਰਚਾ ਫਤਿਹ ਕਰ ਲੱਗੇ, ਜਿੱਦਣ ਆਇਆ ਉਦੋਂ ਬਣਾਵਾਂਗੇ ਮਾਹੌਲ ਆਪਾਂ ਘਰੇ।
ਹੁਣ ਤਾਂ ਆਹ ਲਾਸਟ ਸੀਗਾ, ਬਸ ਆਏ ਆ ਵੀ ਬਾਹਰ ਨਿਬੜ ਜੇ, ਤਿੰਨ ਦਿਨਾਂ ਦਾ ਕੰਮ ਰਹਿ ਗਿਆ, ਉਸ ਤੋਂ ਬਾਅਦ ਤੇਰੇ ਕੋਲ ਹੀ ਆਉਣਾ ਸਿੱਧਾ।
ਹਾਂ, ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ।
ਕਿਆ ਬਾਤ ਹੈ ਬਾਈ, ਬੈਸਟ ਫਰੈਂਡ ਹੈ ਤੁਹਾਡਾ ਇਹ?
ਹਾਂ ਵੀਰੇ, ਆਪਣਾ ਬੈਸਟ ਫਰੈਂਡ ਆਪਣਾ ਭਰਾ ਸੀ, ਆਪਣਾ ਭਰਾ ਦਾ ਵਿਆਹ ਸੀ ਆਪਣੇ ਦਾ।
ਠੀਕ ਹੈ। ਸੋ ਤੁਸੀਂ ਵੀ ਮਤਲਬ ਕਮੀ ਮਹਿਸੂਸ ਕਰ ਰਹੇ ਹੋ?
ਪੂਰੀ ਮਹਿਸੂਸ ਹੁੰਦੀ ਹੈ ਵੀਰੇ, ਅੱਜ ਮੈਂ ਵੀ ਇੱਥੇ ਹੋਣਾ ਸੀ, ਆ ਜਿਹੜੀਆਂ ਰੌਣਕਾਂ ਚੱਲੀ ਜਾਂਦੀਆਂ।
ਅੱਛਾ ਅੱਛਾ। ਸੋ ਬਾਈ ਕਹਿੰਦਾ ਮੈਂ ਵੀ ਆਉਂਗਾ ਇੱਥੇ। ਸੋ
ਹਾਂ, ਉਹ ਵੀ ਕਹਿ ਰਿਹਾ ਵੀ ਮੈਂ ਵਿਆਹ ਵਾਲਾ ਕੰਮ ਫਤਿਹ ਕਰਕੇ ਅਸੀਂ ਤੇਰੇ ਕੋਲ ਪਹੁੰਚਣ ਲੱਗੇ ਹਾਂ।
ਅੱਛਾ, ਕਿਆ ਬਾਤ ਹੈ।
ਹਾਂ
ਸੋ ਦੇਖੋ ਕਿੰਨਾ ਵਧੀਆ ਪ੍ਰੋਗਰਾਮ ਹੈ ਬਾਈ ਦਾ ਵਿਆਹ, ਅੱਜ ਖੁਸ਼ੀ ਦਾ ਦਿਨ ਹੈ।
ਹਾਂ ਵਧੀਆ।
ਮੋਰਚੇ 'ਚ ਵੀ ਆਪਾਂ ਕਹਿ ਦਈਏ ਹੁਣ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਜਿਵੇਂ ਜਿੱਤ ਵੱਲ ਨੂੰ ਵਧ ਰਿਹਾ ਤੁਹਾਡੇ ਹਿਸਾਬ ਨਾਲ।
ਤੇਰੀ ਘਾਟ ਆ ਤੇਰੀ।
ਕੋਈ ਨਹੀਂ ਕੋਈ ਨਹੀਂ ਜੱਟਾ, ਮਿਲਦੇ ਆ।
ਕਿਆ ਬਾਤ ਹੈ। ਸੋ ਹੋਰ ਵੀ ਤੁਸੀਂ ਦੇਖ ਸਕਦੇ ਹੋ ਬਾਈ ਆਪਦੇ ਬੈਸਟ ਫਰੈਂਡ ਨਾਲ ਫੋਨ ਤੇ ਗੱਲ ਕਰ ਰਿਹਾ। ਸੋ ਬਾਈ ਗਿਲਾ ਨਹੀਂ ਹੈਗਾ ਤੁਹਾਨੂੰ? ਬਾਈ ਜੀ ਤੁਹਾਨੂੰ ਅਫਸੋਸ ਨਹੀਂ ਹੈਗਾ ਤੁਹਾਡਾ ਭਰਾ ਨਹੀਂ ਆਇਆ ਹੈਗਾ ਇੱਥੇ, ਤੁਹਾਡਾ ਬੈਸਟ ਫਰੈਂਡ?
ਹਾਂਜੀ
ਮੈਂ ਕਿਹਾ ਤੁਹਾਨੂੰ ਗਿਲਾ ਹੈਗਾ, ਗਿਲਾ ਬਾਈ ਨਾਲ ਵੀ ਕਿਉਂ ਨਹੀਂ ਆਇਆ ਤੁਹਾਡੇ ਵਿਆਹ 'ਚ?
ਵੀਰੇ, ਆਵਾਜ਼ ਕੱਟ ਕੱਟ ਕੇ ਆ ਰਹੀ ਆ।
ਤੁਹਾਨੂੰ ਤੁਹਾਨੂੰ ਗੁੱਸਾ ਗੁੱਸਾ ਨਹੀਂ ਹੈਗਾ ਵੀ ਤੁਹਾਡਾ ਬੈਸਟ ਫਰੈਂਡ ਤੁਹਾਡੇ ਵਿਆਹ 'ਚ ਨਹੀਂ ਆਇਆ?
ਵੀਰੇ। ਗੁੱਸਾ ਕਾਹਦਾ, ਸਾਡਾ ਭਰਾ ਹੱਕ ਲਈ ਬੈਠਾ। ਮੈਂ ਤਾਂ ਆਪ ਕਹਿੰਦਾ ਮੇਰਾ ਤਿੰਨ ਦਿਨਾਂ ਦਾ ਕੰਮ ਰਹਿ ਗਿਆ ਵੀਰੇ, ਤਿੰਨ ਦਿਨਾਂ ਬਾਅਦ ਮੈਂ ਵੀ ਇਹਦੇ ਕੋਲੇ ਆ ਰਿਹਾ ਇੱਥੇ।
ਅੱਛਾ, ਤਿੰਨ ਦਿਨ ਬਾਅਦ ਤੁਸੀਂ ਵੀ ਆ ਜਾਓਗੇ ਵਿਆਹ ਕਰਾ ਕੇ?
ਹਾਂ ਵੀਰੇ, ਤਿੰਨ ਦਿਨਾਂ ਬਾਅਦ ਇੱਥੇ ਆ ਰਿਹਾ ਮੈਂ ਇਹਦੇ ਕੋਲੇ।
ਕਿਆ ਬਾਤ ਹੈ। ਸੋ ਦੇਖੋ ਜੀ ਜਜ਼ਬਾ। ਸੋ ਜਿਵੇਂ ਜਿਵੇਂ ਮੋਰਚਾ ਜਿੱਤ ਵੱਲ ਨੂੰ ਵੱਧ ਰਿਹਾ, ਉੱਥੇ ਹੀ ਜਿਹੜੇ ਹੈਗੇ ਨੇ ਅਪੀਲ ਵੀ ਕਰਦੇ ਹੋ ਹੋਰਾਂ ਹੋਰਾਂ ਨੌਜਵਾਨਾਂ ਨੂੰ, ਅਪੀਲ ਵੀ ਕਰਦੇ ਹੋ ਬਾਈ?
ਕੱਲ ਨੂੰ ਮਿਲਣੀ ਆ ਵੀਰੇ, ਕੱਲ ਨੂੰ ਮਿਲਣੀ ਅਸੀਂ ਨਾਲ ਦੀ ਨਾਲ ਵੀਰੇ। ਹਾਂਜੀ, ਖੇਤੀ ਕਰਦਾ ਵੀਰੇ, ਮੇਰੇ ਕੋਲੇ ਆਪਦੇ ਕੋਲੇ ਓਰਾ ਨਹੀਂਗਾ,
ਅਪੀਲ ਕਰਦੇ ਹੋ ਹੋਰ ਨੌਜਵਾਨਾਂ ਨੂੰ ਵੀ ਇੱਥੇ ਪਹੁੰਚੋ ਵੱਧ ਚੜ ਕੇ?
ਮੇਰੇ ਕੋਲੇ ਆਪਦੇ ਕੋਲੇ ਜ਼ਮੀਨ ਦਾ ਓਰਾ ਨਹੀਂਗਾ ਬਾਈ, ਪਰ ਮੈਂ ਵੀਹ ਕਿੱਲਿਆਂ ਦੀ ਖੇਤੀ ਕਰਦਾ।
ਤੁਸੀਂ ਵੀਹ ਕਿੱਲੇ ਦੀ ਖੇਤੀ ਕਰਦੇ ਹੋ?
ਹਾਂਜੀ ਵੀਰੇ, ਮੇਰੇ ਕੋਲੇ ਆਪਦੇ ਕੋਲੇ ਜ਼ਮੀਨ ਦਾ ਓਰਾ ਨਹੀਂਗਾ, ਪਰ ਮੈਂ ਵੀਹ ਕਿੱਲਿਆਂ ਦੀ ਖੇਤੀ ਕਰਦਾ ਭਰਾ।
ਹੂੰ। ਸੋ ਲੱਗਦਾ ਵੀ ਜੇ ਖੇਤੀ ਬਚੂਗੀ ਤਾਂ ਹੀ ਜਵਾਨੀ ਬਚੂਗੀ।
ਕੁਛ ਬਚੇ ਭਰਾ, ਇਹਦੇ ਨਾਲ ਕਿੰਨਾ ਸਰਕਲ ਚੱਲਦਾ ਖੇਤੀ ਨਾਲ।
ਹੂੰ, ਪਰ ਜੰਗ ਤਾਂ ਜਿੱਤਣੀ ਹੈ ਨਾ। ਬਿਲਕੁਲ ਜੀ। ਸੋ ਦੇਖ ਸਕਦੇ ਹੋ, ਸੋ ਹੋਰ ਵੀ ਵੀਰ ਮੌਜੂਦ ਨੇ, ਦੇਖ ਸਕਦੇ ਹੋ ਧੂਣੀ ਸੇਕ ਰਹੇ ਨੇ। ਬਾਈ ਕਿਸ ਤਰ੍ਹਾਂ ਦੇਖਦੇ ਹੋ ਬੈਸਟ ਫਰੈਂਡ ਦੀ ਜਿਹੜੀ ਆਪਾਂ ਕਹਿ ਦਈਏ ਮੈਰਿਜ ਛੱਡ ਕੇ ਜਿਹੜਾ ਭਰਾ ਹੈ ਮੋਰਚੇ ਤੇ ਡਟਿਆ ਹੋਇਆ?
ਹਾਂਜੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਵੀਰ ਆਪਣੇ ਬੈਸਟ ਫਰੈਂਡ ਦੀ ਮੈਰਿਜ ਛੱਡ ਕੇ ਇੱਥੇ ਆਪਣੀ ਹਾਜ਼ਰੀ ਨਿਭਾ ਰਿਹਾ।
ਹੂੰ
ਇੱਕ ਖੁਸ਼ੀਆਂ ਵਾਲਾ ਦਿਨ ਹੁੰਦਾ ਹੈ ਜੋ ਕਿ ਸਰਕਾਰ ਨੇ ਸਾਡੇ ਤੋਂ ਖੋਹ ਲਿਆ ਹੈ।
ਜੀ
ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਸਾਡੀਆਂ ਵੱਧ ਤੋਂ ਵੱਧ ਜੋ ਜੋ ਵੀ ਮੰਗਾਂ ਹਨ ਐਮ ਐਸ ਪੀ ਦੀ, ਜਿਵੇਂ ਕਿ ਸਾਨੂੰ ਉਹ ਮੰਗਾਂ ਸਾਨੂੰ ਦਿੱਤੀਆਂ ਜਾਣ ਅਤੇ ਸਾਨੂੰ ਜ- ਆਪਣੇ ਪਰਿਵਾਰ ਵਿੱਚ ਜਾਣ ਦਾ ਮੌਕਾ ਮਿਲੇ।
ਜੀ।
ਅਤੇ ਅਸੀਂ ਹੋਰ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿਵੇਂ ਕਿ ਹੁਣ ਮੋਰਚਾ ਜਿੱਤ ਦੀ ਓਰ ਵੱਧ ਰਿਹਾ ਹੈ ਅਤੇ ਆਪਾਂ ਘਰਾਂ 'ਚੋਂ ਨਿਕਲ ਗਏ ਅਤੇ ਮੋਰਤੇ ਮੋਰਚੇ ਵਿੱਚ ਵੱਧ ਤੋਂ ਵੱਧ ਆਪਦਾ ਯੋਗਦਾਨ ਹਿੱਸਾ ਦੱਗੇ ਅਤੇ ਕਿਤੇ ਆਪਣੇ ਚਿੱਤਾਂ 'ਚ ਨਾ ਰਹਿ ਜਾਈਏ ਵੀ ਮੋਰਚਾ ਲੱਗਿਆ ਸੀਗਾ।
ਜੀ ਹੂੰ ਹੂੰ
ਵੱਧ ਤੋਂ ਵੱਧ ਲੋਕ, ਹਾਂਜੀ, ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਨੌਜਵਾਨ ਵੀ ਇਸ
ਬਿਲਕੁਲ। ਨੌਜਵਾਨਾਂ ਨੂੰ ਅਪੀਲ ਕਰਦੇ ਹੋ? ਹੂੰ
ਮੋਰਚੇ ਦੇ ਹਿੱਸਾ ਪਾਉਣ।
ਬਿਲਕੁਲ ਬਿਲਕੁਲ। ਹੋਰ ਵੀ ਕਿਸਾਨ ਵੀਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਵੀਰ ਜੀ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਬਾਈ ਆਪਦਾ ਬੈਸਟ ਫਰੈਂਡ ਦਾ ਵਿਆਹ ਛੱਡ ਕੇ ਆਇਆ,
ਬੋਲੋ ਬੋਲੋ ਕੋਈ ਨਹੀਂ, ਰਾਹ ਬੋਲਣਾ, ਰਾਹ ਬੋਲਣਾ, ਕੋਈ ਨਹੀਂ
ਕੀ ਕਹਿਣਾ ਚਾਹੁੰਦੇ ਹੋ? ਹਾਂਜੀ
ਉਹ ਬਾਈ ਬੋਲੂਗਾ, ਮੈਂ ਤਾਂ ਬਿਮਾਰ ਹਾਂ।
ਬੋਲਦੇ, ਤੂੰ ਬੋਲਦੇ ਯਾਰ, ਸੰਗਦਾ ਕਾਹਤੋਂ ਆ?
ਜੀ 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 ਬਹੁਤ ਵਧੀਆ ਆਪਾਂ ਕਹਿ ਦਈਏ ਉਪਰਾਲਾ ਹੈ।
ਕੋਈ ਗੱਲ ਨਹੀਂ ਯਾਰ, ਸੰਗਦਾ ਕਦੋਂ।
ਬਹੁਤ ਵਧੀਆ ਉਪਰਾਲਾ ਜੀ।
ਅੱਛਾ।
ਅਸੀਂ ਤਾਂ ਜਿਹੜੇ ਘਰੇ ਬੈਠੇ ਆ ਵੀਰ ਭੈਣ ਭਰਾ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਤੁਸੀਂ ਮੋਰਚੇ 'ਚ ਆਓ, ਆਪਾਂ ਮੋਰਚਾ ਜਿੱਤ ਵੱਲ ਵਧ ਰਿਹਾ।
ਹੂੰ
ਜੇ ਤੁਸੀਂ ਇੱਥੇ ਭਰਾਵੋ ਆਓਗੇ, ਇਕੱਠ ਵਧੂਗਾ ਤੇ ਆਪਣੇ ਬਾਪੂ ਜੀ ਦੀ ਜਾਨ ਵੀ ਬਚੂਗੀ ਤੇ ਆਪਣੀ ਖੇਤੀ ਵੀ ਬਚੂਗੀ ਤੇ ਆਪਣੇ ਆਉਣ ਵਾਲੀ ਜਨਰੇਸ਼ਨ ਆ ਜਿਹੜੀ ਉਹਦਾ ਵੀ ਫਾਇਦਾ ਹੋ ਜਾਊਗਾ।
ਹੂੰ ਜੀ ਹੂੰ ਇੱਕ ਗੱਲ ਇਹ ਵੀ ਵੀਰ ਜੀ, ਕਿਹਦਾ ਕਿਸ ਦਾ ਜੀ ਕਰਦਾ ਆਪਦੇ ਬੈਸਟ ਫਰੈਂਡ ਦੀ ਮੈਰਿਜ ਛੱਡ ਕੇ ਹਨਾ ਇੱਥੇ ਆਉਂਦਾ?
ਤੇ ਨਹੀਂ ਭਰਾਵੋ,
ਜੇ ਇਹ ਸਾਰੀ ਪਰਿਸਥਿਤੀਆਂ ਨਾ ਹੁੰਦੀਆਂ, ਸਾਰੇ ਖੁਸ਼ਹਾਲ ਜ਼ਿੰਦਗੀ ਹੁੰਦੀ ਸਾਰੀ।
ਨਹੀਂ ਬਾਈ ਜੀ, ਖੁਸ਼ੀਆਂ ਤਾਂ ਹਰੇਕ ਘਰੇ ਹਾਂ ਹਾਂ ਜੀ, ਹਾਂ ਜੀ, ਖੁਸ਼ਹਾਲ ਹੁੰਦੀ, ਘਰ ਹੁੰਦੇ ਤਾਂ ਆਪਦੇ ਘਰੇ ਬੱਚਿਆਂ ਨਾਲ ਹੁੰਦੀ,
ਆ ਆ ਉਹਦਾ
ਜੀ
ਠੀਕ ਹੈ।
ਫਾਦਰ ਸਾਹਿਬ ਆ ਜੀ, ਆ ਉਹਦਾ ਬਾਈ ਦਾ ਫਾਦਰ।
ਬਿਲਕੁਲ। ਸੋ ਉਸਦੇ ਬੈਸਟ ਫਰੈਂਡ ਦੇ ਫਾਦਰ ਸਾਹਿਬ ਵੀ ਆ ਗਏ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੁਬਾਰਕਾਂ, ਤੁਹਾਡੇ ਬੇਟੇ ਦਾ ਅ, ਵਿਆਹ ਹੋਣ ਜਾ ਰਿਹਾ। ਕੀ ਬਾਤ ਹੈ। ਸੋ ਦੇਖੋ ਪੂਰੇ
ਹਾਂਜੀ, ਕੀ ਹਾਲ ਆ? ਠੀਕ ਠਾਕ ਹੋ? ਉਧਰੋਂ ਮਰੀ ਲਾਈਟ, ਉਧਰੋਂ ਮੜਾ। ਚੜ੍ਹਦੀ ਕਲਾ ਚੋ ਸਾਰੇ?
ਜੀ।
ਅੰਦਰ ਮੈਂ ਅੰਦਰਲੀ ਝਲਕ ਵਿਖਾਵਾਂ,
ਹਾਂਜੀ ਹਾਂਜੀ,
ਅੰਦਰਲੀ ਝਲਕ।
ਕੀ ਬਾਤ ਹੈ। ਦੇਖੋ ਕਿੰਨਾ ਵਧੀਆ ਡੀਜੇ ਦਾ ਪ੍ਰੋਗਰਾਮ।
ਆ ਪਿੰਡ ਦਾ ਭਰਾ
ਕੀ ਬਾਤ ਹੈ। ਪੂਰੇ ਯਾਰ ਬੇਲੀ ਬਾਈ ਤੁਹਾਡੇ ਇੰਜੋਏ ਕਰ ਰਹੇ ਨੇ ਪੂਰੇ, ਹੈਨਾ?
ਪੂਰੇ ਪੂਰਾ ਇੰਜੋਏ। ਹਾਂ ਬਈ, ਸਾਰੇ ਯਾਰ ਮਹਿਸੂਸ ਵੀ ਹੁੰਦਾ।
ਤੁਹਾਡਾ ਵੀ ਜੀ ਤੁਹਾਡਾ ਵੀ ਜੀ ਕਰ ਰਿਹਾ ਹੈ?
ਹਾਂ, ਮਹਿਸੂਸ ਵੀ ਹੁੰਦਾ, ਪਰ ਨਹੀਂ, ਅਸੀਂ ਇੱਥੇ ਡਟੇ ਆ, ਉਹ ਵੀ ਸਾਡੇ ਕੋਲੇ ਆ ਰਹੇ ਆ।
ਬਿਲਕੁਲ। ਅ- ਤੁ- ਅਸੀਂ ਦੇਖ ਰਹੇ ਤੁਸੀਂ ਥੋੜੇ ਥੋੜੇ ਭਾਵੁਕ ਹੋ ਰਹੇ ਹੋ ਤੁਸੀਂ।
ਹਾਂ, ਉਹ ਬਸ ਚਾਰ ਦਿਨ ਲਾ ਕੇ ਸਾਡੇ ਘ- ਹਾਂ, ਭਾਵ ਕਿ ਬਾਈ ਫਿਰ ਇਸ ਟਾਈਮ ਅਸੀਂ ਵੀ ਇਸ ਟਾਈਮ ਇੱਥੇ ਨੱਚਣਾ ਕੁੱਦਣਾ ਸੀ ਨਾ, ਜੋ ਆ ਹੋਈ ਜਾਂਦਾ ਨਾ, ਸਾਨੂੰ ਵੀ ਮਹਿਸੂਸ ਹੋ ਰਿਹਾ।
ਹਾਂ, ਠੀਕ ਹੈ, ਮਹਿਸੂਸ ਹੋ ਰਿਹਾ।
ਹਾਂ, ਹੋ ਰਿਹਾ ਬਾਈ, ਪਰ ਅਸੀਂ ਅੱਜ ਸੋਚਦੇ ਹਾਂ ਵੀ ਉਹ ਜੋ ਵੀ ਨਵੀਂ ਆਪਣੀ ਪੀੜ੍ਹੀ ਆ ਜਾਂ ਨਵੀਂ ਜਨਰੇਸ਼ਨ ਸਾਰੀ ਇੱਥੇ ਪਹੁੰਚੋ ਹਨਾ, ਵੱਧ ਤੋਂ ਵੱਧ ਆਓ ਵੀ ਮੋਰਚਾ ਆਪਣਾ ਜਿੱਤ ਵੱਲ ਵਧ ਰਿਹਾ।
ਹੂੰ ਹਾਂਜੀ ਜੀ।
ਸਾਰਿਆਂ ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਵੀ ਆਪਾਂ ਮੋਰਚਾ ਛੇਤੀ ਫਤਿਹ ਕਰੀਏ, ਆਪਾਂ ਆਪਣੇ ਘਰੇ ਜਿੱਤ ਕੇ ਜਾ ਜਾਈਏ।
ਜੀ
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ।